ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 513 ਤੋਂ ਲੈ ਕੇ 515 ਤੱਕ ਸਵੈਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਮਹੱਲਾ ਤੀਜਾ। ਇਹ ਮਨ ਕੇਤੜਿਆਂ ਜੁਗ ਭਰਮਿਆ, ਥਿਰ ਰਹੇ ਨ ਆਵੈ ਜਾਏ। ਹਰ ਭਾਣਾ ਤਾਂ ਪਰਮਾਇਨ, ਕਰ ਪਰਪੰਚ ਖੇਲ ਉਪਾਏ। ਜਾਂ ਹਰ ਬਖਸ਼ੇ ਤਾਂ ਗੁਰ ਮਿਲੈ, ਅਸਥਿਰ ਰਹੇ ਸਮਾਏ। ਨਾਨਕ ਮਨ ਹੀ ਤੇ ਮਨ ਮਾਨਿਆ, ਨਾ ਕਿਛ ਮਰੈ ਨਾ ਜਾਏ। ਹਾਂਜੀ ਸੰਗਤ ਜੀ, ਪਾਤਸ਼ਾਹ ਆਪਾਂ ਨੂੰ ਜੀਵਨ ਦੀ ਅਸਲੀਅਤ ਸਮਝਾ ਰਹੇ ਨੇ। ਸ਼ਾਇਦ ਆਪ ਸਭ ਜਾਣਦੇ ਹੋਵੋਗੇ। ਵਾਹਿਗੁਰੂ ਜੀ। ਫਿਰ ਆਪਾਂ ਗੱਲ ਸਾਂਝੀ ਕਰ ਲੈਂਦੇ ਹਾਂ। ਪਾਤਸ਼ਾਹ ਇਹ ਗੱਲ ਦੱਸ ਰਹੇ ਨੇ ਕਿ ਜਿਸ ਤਰ੍ਹਾਂ ਇੱਕ ਤੇ ਹੈ ਜਦੋਂ ਜੀਵ ਦਾ ਮਨ ਮਰ ਜਾਂਦਾ, ਜਿਹਨੂੰ ਕਹਿੰਦੇ ਨੇ ਜੀਵਦਿਆਂ ਮੁਕਤ ਹੋ ਜਾਣਾ, ਜੀਵਨ ਮੁਕਤ। ਉਹ ਕਿ ਮਨ ਦੇ ਵਿੱਚ ਕੋਈ ਆਸਾ ਤ੍ਰਿਸ਼ਨਾ ਨਹੀਂ ਰਹਿੰਦੀ, ਮਨ ਨੂੰ ਮਾਇਆ ਦਾ ਮੋਹ ਨਹੀਂ ਰਹਿੰਦਾ, ਮਨ 'ਚ ਕੋਈ ਵਿਚਾਰ ਨਹੀਂ ਰਹਿੰਦੇ, ਮਨ 'ਚੋਂ ਸਭ ਵਿਚਾਰ ਨਿਕਲ ਜਾਂਦੇ ਨੇ, ਮਨ ਨਿਰਮਲ ਹੋ ਜਾਂਦਾ। ਉਹ ਮਨ ਫਿਰ ਪਰਮਾਤਮਾ 'ਚ ਅਭੇਦ ਹੁੰਦਾ। ਉਹ ਇਸ ਤਰ੍ਹਾਂ ਕਿ ਜਦੋਂ ਸਰੀਰ ਦਾ ਵਕਤ ਆ ਜਾਂਦਾ ਖਤਮ ਹੋਣ ਦਾ, ਸਰੀਰ ਦਾ ਜਿੰਨਾ ਵਕਤ ਮਿਲਿਆ ਹੁੰਦਾ ਇੱਥੇ ਰਹਿਣ ਦਾ ਉਹ ਖਤਮ ਹੋ ਗਿਆ, ਤਾਂ ਉਹ ਜਿਹੜੀ ਜਦੋਂ ਆਤਮਾ ਹੈਗੀ ਆ ਉਹ ਪਰਮਾਤਮਾ 'ਚ ਮਿਲ ਜਾਂਦੀ ਆ। ਉਸ ਜੀਵ ਦਾ ਫਿਰ ਜਨਮ ਨਹੀਂ ਹੁੰਦਾ, ਜਿਹਨੂੰ ਕਹਿੰਦੇ ਨਾ ਕਿ ਆਵਾਗਮਨ, ਗੁਰਬਾਣੀ 'ਚ ਕਿੰਨੀ ਵਾਰ ਆਉਂਦਾ ਆਵਾਗਮਨ। ਇਹ ਫਿਰ ਉਸ ਜੀਵ ਦਾ ਆਵਾਗਮਨ ਖਤਮ ਹੋ ਜਾਂਦਾ। ਉਹ ਜਿਵੇਂ ਸਾਗਰ 'ਚੋਂ ਉੱਠੀ ਲਹਿਰ ਸਾਗਰ ਵਿੱਚ ਮਿਲ ਗਈ, ਪਰਮਾਤਮਾ 'ਚੋਂ ਆਤਮਾ ਆਈ ਸੀ, ਪਰਮਾਤਮਾ ਵਿੱਚ ਉਹ ਅਭੇਦ ਹੋ ਗਈ, ਉਹਦਾ ਫਿਰ ਦੁਬਾਰਾ ਜਨਮ ਨਹੀਂ ਹੋਣਾ। ਪਰ ਉਹ ਰੂਹਾਂ ਜਿਨ੍ਹਾਂ ਦਾ ਅਜੇ ਜਿਹੜਾ ਮਨ ਹੈ ਨਿਰਮਲ ਨਹੀਂ ਹੋਇਆ, ਮਨ ਨੂੰ ਆਸਾ ਤ੍ਰਿਸ਼ਨਾ ਨੇ, ਜਿਹੜੀ ਕਹਿੰਦੇ ਇੱਛਾ ਨਾ, ਉਹ ਅਗਲਾ ਜਨਮ ਕਰਾ ਦਿੰਦੀ ਆ, ਉਸ ਜੀਵ ਦਾ ਫਿਰ ਦੁਬਾਰਾ ਜਨਮ ਹੁੰਦਾ। ਉਹ ਪਾਤਸ਼ਾਹ ਸਮਝਾ ਰਹੇ ਨੇ ਕਿ ਜਿਹੜਾ ਇਹ ਮਨ ਆ ਪਤਾ ਨਹੀਂ ਕਿੰਨੇ ਜੁਗਾਂ ਜੁਗਾਂ ਤੋਂ ਭਰਮਦਾ ਰਿਹਾ, ਜਦੋਂ ਭਰਮ ਰਿਹਾ ਹੈ ਫਿਰ ਇਹਦਾ ਜਨਮ ਹੋ ਰਿਹਾ ਹੈ, ਫਿਰ ਇਹਦੀ ਪਰਮਾਤਮਾ ਦੇ ਵਿੱਚ ਅਜੇ ਸਮਾਈ ਨਹੀਂ ਹੋਈ, ਇਹ ਜੀਵ ਦਾ ਦੁਬਾਰਾ ਜਨਮ ਹੋ ਰਿਹਾ ਹੈ। ਫਿਰ ਕਹਿੰਦੇ ਇਹ ਪਰਮਾਤਮਾ ਦੀ ਖੇਡ ਬਣਾਈ ਹੋਈ ਆ। ਜਿਸ ਜੀਵ ਨੂੰ ਕਹਿੰਦੇ ਬਖਸ਼ ਕੇ ਗੁਰੂ ਦੇ ਲੜ ਲਾ ਦਿੰਦਾ ਪਰਮਾਤਮਾ, ਉਹਦਾ ਮਨ ਅਸਥਿਰ ਹੋ ਜਾਂਦਾ, ਅਟਲ ਹੋ ਜਾਂਦਾ ਜਿਵੇਂ ਪਰਮਾਤਮਾ।
ਇੱਕੋ ਜਿਹੀ ਚੀਜ਼ 'ਚ ਇੱਕੋ ਜਿਹੀ ਚੀਜ਼ ਮਿਲਦੀ ਆ ਨਾ, ਹੁਣ ਪਾਣੀ 'ਚ ਮਿਲਾਇਆ ਪਾਣੀ ਮਿਲ ਗਿਆ ਨਾ, ਅਤੇ ਦੁੱਧ 'ਚ ਮਿਲਾਇਆ ਦੁੱਧ ਮਿਲ ਗਿਆ, ਹੈ ਨਾ, ਉਹ ਫਿਰ ਮਤਲਬ ਵੱਖ ਨਹੀਂ ਹੋ ਸਕਦੀ, ਨਹੀਂ ਦੂਜੀ ਚੀਜ਼ 'ਤੇ ਵੱਖ ਹੋ ਜਾਂਦੀ ਹੈ ਨਾ। ਇਹ ਜਦੋਂ ਫਿਰ ਜੀਵ ਦਾ ਮਨ ਉਸ ਤਰ੍ਹਾਂ ਹੀ ਅਟੱਲ ਬਣ ਜਾਂਦਾ ਜਿਸ ਤਰ੍ਹਾਂ ਪਰਮਾਤਮਾ, ਫਿਰ ਉਹ ਮਨ ਪਰਮਾਤਮਾ 'ਚ ਅਭੇਦ ਹੋ ਜਾਂਦਾ, ਫਿਰ ਦੁਬਾਰਾ ਜਨਮ ਨਹੀਂ। ਇਹ ਜਿਹੜੀ ਅਵਸਥਾ, ਇਹਨੂੰ ਬ੍ਰਹਮ ਗਿਆਨੀ ਕਹਿੰਦੇ ਨੇ। ਕਿ ਉਸ ਤਰ੍ਹਾਂ ਆਪਾਂ ਆਮ ਬੋਲੀ ਦੇ ਵਿੱਚ ਦੇਖ ਲੈਂਦੇ ਹਾਂ ਕਿ ਬ੍ਰਹਮ ਗਿਆਨੀ ਸ਼ਬਦ ਬਹੁਤ ਜਗ੍ਹਾ 'ਤੇ ਗੁਰਮੁਖਾਂ ਲਈ ਵਰਤਿਆ ਜਾ ਰਿਹਾ, ਪਰ ਬ੍ਰਹਮ ਗਿਆਨੀ ਉਹ ਅਵਸਥਾ ਜਿੱਥੇ ਜੀਵ ਅਟਲ ਅਵਿਨਾਸ਼ੀ ਪਰਮਾਤਮਾ ਵਾਂਗ ਹੋ ਗਿਆ। ਜਿਹੜਾ ਜੀਵ ਬ੍ਰਹਮ ਗਿਆਨੀ ਦੀ ਅਵਸਥਾ ਨੂੰ ਪਹੁੰਚ ਗਿਆ ਨਾ, ਉਹਨੂੰ ਕੋਈ ਦੁੱਖ ਸੁੱਖ, ਸਰਦੀ ਗਰਮੀ, ਉਹਨੂੰ ਕੁਛ ਨਹੀਂ, ਭੁੱਖ ਪਿਆਸ ਕੁਛ ਨਹੀਂ, ਉਹ ਜਿਵੇਂ ਪਰਮਾਤਮਾ। ਕਿ ਜਦ ਗੁਰੂ ਨਾਨਕ ਪਾਤਸ਼ਾਹ ਆਪਣੇ ਜੀਵਨ ਦੌਰਾਨ ਉਹਨਾਂ ਨੂੰ ਭੁੱਖ ਨਹੀਂ ਸੀ ਲੱਗਦੀ। ਮਰਦਾਨਾ ਬਹੁਤੀ ਵਾਰ ਕਹਿੰਦਾ ਹੁੰਦਾ ਸੀ ਵੀ ਜਾਂ ਤਾਂ ਸਾਨੂੰ ਵੀ ਆਪਣੇ ਵਰਗੇ ਕਰ ਦਿਓ, ਜਾਂ ਫਿਰ ਸਾਡੀ ਭੁੱਖ ਦਾ ਖਿਆਲ ਰੱਖ ਕੇ ਰੁਕਿਆ ਕਰੋ, ਸਾਨੂੰ ਤੇ ਭੁੱਖ ਲੱਗਦੀ ਆ। ਵਾਹਿਗੁਰੂ ਜੀ, ਵਾਹਿਗੁਰੂ ਜੀ। ਫਿਰ ਨਾਨਕ ਜੀ ਕਹਿੰਦੇ ਨੇ ਵੀ ਜਦੋਂ ਮਨ ਹੀ ਤੇ ਮਨ ਮਾਨਿਆ, ਨਾ ਕਿਛ ਮਰੇ ਨਾ ਜਾਏ। ਜਿਹੜਾ ਮਨ ਆ, ਮਨ ਅੰਦਰੋਂ ਹੀ ਮੰਨ ਜਾਂਦਾ, ਪਰਮਾਤਮਾ ਦਾ ਰੂਪ ਬਣ ਜਾਂਦਾ, ਫਿਰ ਨਾ ਮਨ ਦੁਬਾਰਾ ਮਰਦਾ ਹੈ ਇੱਕ ਵਾਰ ਮਰ ਕੇ, ਤੇ ਨਾ ਫਿਰ ਉਹਦਾ ਜੰਮਣ ਮਰਨ ਹੁੰਦਾ ਹੈ, ਉਹਦੀ ਪਰਮਾਤਮਾ ਵਿੱਚ ਲੀਨਤਾ ਹੋ ਜਾਂਦੀ ਆ। ਪੌੜੀ। ਕਾਇਆ ਕੋਟ ਅਪਾਰ ਹੈ, ਮਿਲਣਾ ਸੰਜੋਗੀ। ਕਾਇਆ ਅੰਦਰ ਆਪ ਵਸ ਰਿਹਾ, ਆਪੇ ਰਸ ਭੋਗੀ। ਆਪ ਅਤੀਤ ਅਲਿਪਤ ਹੈ, ਨਿਰਜੋਗ ਹਰ ਜੋਗੀ। ਜੋ ਤਿਸ ਭਾਵੈ ਸੋ ਕਰੇ, ਹਰ ਕਰੇ ਸੋ ਹੋਗੀ। ਹਰ ਗੁਰਮੁਖ ਨਾਮ ਧਿਆਈਐ, ਲਹਿ ਜਾਹੇ ਵਿਜੋਗੀ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਜਿਹੜਾ ਇਹ ਸਰੀਰ ਆ, ਇਹ ਕਰਮਾਂ ਦੇ ਅਨੁਸਾਰ ਫਿਰ ਇਹ ਮਿਲ ਗਿਆ ਸਾਨੂੰ। ਜਿਹੜਾ ਇਹ ਸਰੀਰ ਮਿਲਿਆ, ਤੇ ਇਸ ਸਰੀਰ ਦੇ ਵਿੱਚ ਵੀ ਪਰਮੇਸ਼ਰ ਆਪ ਹੀ ਬੈਠਾ, ਆਪ ਹੀ ਸਾਰੇ ਰਸ ਭੋਗ ਰਿਹਾ। ਆਪਾਂ ਕਹਿੰਦੇ ਆ ਨਾ ਕਿ ਇਹ ਪਰਮੇਸ਼ਰ ਦੇ ਰਹਿਣ ਦੀ ਜਗ੍ਹਾ ਬਣਾਈ ਪਰਮੇਸ਼ਰ ਨੇ, ਪਰ ਪਰਮੇਸ਼ਰ ਆਪ ਅਲਿਪਤ ਹੈ। ਆਪ ਨੂੰ ਪਰਮੇਸ਼ਰ ਨੂੰ ਕੋਈ ਲਿਪਤਾ ਨਹੀਂ ਹੈਗੀ ਕਿਸੇ ਚੀਜ਼ ਦੀ, ਨਾ ਕੋਈ ਆਸਾ ਨਾ ਤ੍ਰਿਸ਼ਨਾ। ਆਪ ਨਿਰਜੋਗ ਜੋਗੀ ਹੈ ਇਸ ਵਿੱਚ ਬੈਠਾ ਵੀ। ਸਭ ਕੁਛ ਵਾਪਰ ਉਹ ਰਿਹਾ ਸੰਸਾਰ ਵਿੱਚ ਜੋ ਪਰਮੇਸ਼ਰ ਆਪ ਚਾਹੁੰਦਾ। ਫਿਰ ਕਹਿੰਦੇ ਜਿਹੜੇ ਜੀਵ ਗੁਰੂ ਦੇ ਸਨਮੁਖ ਹੋ ਕੇ ਪਰਮੇਸ਼ਰ ਦਾ ਨਾਮ ਧਿਆਉਂਦੇ ਨੇ, ਉਹਨਾਂ ਦਾ ਫਿਰ ਜਿਹੜਾ ਇਹ ਵਿਛੋੜਾ, ਜਿਸ ਤਰ੍ਹਾਂ ਸਾਨੂੰ ਪਰਮਾਤਮਾ ਦੇ ਆਪਣਾ ਸਾਡੇ ਅੰਦਰ ਪਰਮਾਤਮਾ, ਪਰ ਸਾਨੂੰ ਇਹ ਪੂਰਾ ਪਤਾ ਨਹੀਂ ਨਾ, ਅਸੀਂ ਪੂਰਾ ਇਸ ਨੂੰ ਮੰਨਦੇ ਨਹੀਂ ਨਾ, ਅਸੀਂ ਆਪਣੇ ਆਪ ਨੂੰ ਆਪ ਮੰਨੀ ਜਾਂਦੇ ਹਾਂ। ਪਰ ਕਹਿੰਦੇ ਵੀ ਫਿਰ ਇਸ ਆਪ ਜਦੋਂ ਆਪਣੇ ਆਪ ਨੂੰ ਆਪ ਮੰਨਦੇ ਹਾਂ, ਇਹ ਵਿਛੋੜਾ। ਜਿਸ ਨੇ ਗੁਰੂ ਦੇ ਸਨਮੁਖ ਹੋ ਕੇ ਉਹਦਾ ਨਾਮ ਧਿਆਇਆ, ਜਿਹਨੂੰ ਅਸਲੀਅਤ ਪਤਾ ਲੱਗੀ ਜੀਵਨ ਦੀ, ਉਹ ਫਿਰ ਆਪਣੇ ਆਪ ਨੂੰ ਆਪ ਨਹੀਂ ਮੰਨਦੇ। ਉਹ ਦੇਖ ਰਹੇ ਨੇ ਕਿ ਇਹ ਸਰੀਰ ਤੇ ਇੱਕ ਉੱਪਰ ਜਿਵੇਂ ਕਹਿੰਦੇ ਨੇ ਨਾ ਵੀ ਚਾੜ੍ਹਿਆ ਹੋਇਆ ਕਵਰ ਚਾੜ੍ਹਿਆ ਹੋਇਆ, ਜੋ ਅੰਦਰ ਚੀਜ਼ ਆ ਉਹ ਪਰਮਾਤਮਾ। ਫਿਰ ਉਹਨਾਂ ਨੂੰ ਵਿਛੋੜਾ ਨਹੀਂ ਰਹਿੰਦਾ, ਉਹਨਾਂ ਨੂੰ ਪਤਾ ਵੀ ਅਸੀਂ ਅੰਦਰ ਆਤਮੇ, ਉਹ ਪਰਮਾਤਮਾ ਨੂੰ ਪਾ ਲੈਂਦੇ ਨੇ। ਫਿਰ ਉਹਨਾਂ 'ਚ ਹਉਮੈ ਕੋਈ ਵਗੈਰਾ ਕੁਛ ਨਹੀਂ ਰਹਿੰਦਾ। ਉਹਨਾਂ ਨੂੰ ਪਤਾ ਵੀ ਅੰਦਰ ਪਰਮਾਤਮਾ ਹੀ ਸਭ ਕੁਛ ਬੈਠਾ ਕਰਾ ਰਿਹਾ, ਵੀ ਮੈਂ ਨਹੀਂ ਕਰ ਰਿਹਾ। ਉਹਨਾਂ ਦੀ ਮੈਂ ਮਰ ਜਾਂਦੀ ਆ। ਵਾਹਿਗੁਰੂ ਜੀ, ਵਾਹਿਗੁਰੂ ਜੀ, ਸੱਚੇ ਪਾਤਸ਼ਾਹ ਜੀ। ਸ਼ਲੋਕ ਮਹੱਲਾ ਤੀਜਾ। ਵਾਹ ਵਾਹ ਆਪ ਅਖਾਈਦਾ, ਗੁਰ ਸਬਦੀ ਸੱਚ ਸੋਏ। ਵਾਹ ਵਾਹ ਸਿਫਤ ਸਲਾਹੈ, ਗੁਰਮੁਖ ਬੂਝੈ ਕੋਏ। ਕਹਿੰਦੇ ਪਰਮੇਸ਼ਰ ਜੀਵ ਕੋਲੋਂ ਆਪਣੀ ਸਿਫਤ ਸਲਾਹ ਵੀ ਆਪ ਹੀ ਕਰਵਾਉਂਦਾ, ਗੁਰੂ ਦੇ ਸ਼ਬਦ ਦੇ ਰਾਹੀਂ। ਕਹਿੰਦੇ ਇਹ ਜਿਹੜੀ ਵਾਹ ਵਾਹ ਆਪਾਂ ਕਰਨੇ ਆ ਪਰਮੇਸ਼ਰ ਦੀ, ਉਹਦੀ ਸਿਫਤ ਸਲਾਹ ਕਰਨੀ ਆ। ਗੁਰੂ ਦੇ ਸਨਮੁਖ ਰਹਿ ਕੇ ਇਹ ਕੋਈ ਜੀਵ ਇਸ ਗੱਲ ਨੂੰ ਸਮਝਦੇ ਨੇ। ਵਾਹ ਵਾਹ ਬਾਣੀ ਸੱਚ ਹੈ, ਸੱਚ ਮਿਲਾਵਾ ਹੋਏ। ਨਾਨਕ ਵਾਹ ਵਾਹ ਕਰਤਿਆਂ ਪ੍ਰਭ ਪਾਇਆ, ਕਰਮ ਪ੍ਰਾਪਤ ਹੋਏ। ਕਹਿੰਦੇ ਜਿਹੜੀ ਬਾਣੀ ਆ ਉਹ ਵਾਹਿਗੁਰੂ ਦੀ ਸਿਫਤ ਸਲਾਹ ਹੈ। ਇਹ ਸਿਫਤ ਸਲਾਹ ਕਰਿਆ ਉਸ ਪਰਮੇਸ਼ਰ ਦੇ ਨਾਲ ਮਿਲਾਪ ਹੁੰਦਾ ਬਾਣੀ ਦੇ ਰਾਹੀਂ। ਨਾਨਕ ਜੀ ਕਹਿੰਦੇ ਨੇ ਉਸ ਪਰਮੇਸ਼ਰ ਦੀ ਸਿਫਤ ਸਲਾਹ ਕਰਦਿਆਂ ਪਰਮੇਸ਼ਰ ਨਾਲ ਮਿਲਾਪ ਹੋ ਜਾਂਦਾ, ਪਰ ਇਹ ਮਿਲਾਪ ਉਹਦੀ ਰਹਿਮਤ ਨਾਲ ਹੁੰਦਾ। ਔਰ ਜਿਹੜੀ ਸਿਫਤ ਸਲਾਹ ਦੀ ਇਹ ਦਾਤ ਆ, ਇਹ ਵੀ ਉਹਦੀ ਰਹਿਮਤ ਦੁਆਰਾ ਮਿਲਦੀ ਆ। ਮਹੱਲਾ ਤੀਜਾ। ਵਾਹ ਵਾਹ ਕਰਤੀ ਰਸਨਾ ਸ਼ਬਦ ਸੁਹਾਈ, ਪੂਰੈ ਸ਼ਬਦ ਪ੍ਰਭ ਮਿਲਿਆ ਆਈ। ਵਡਭਾਗੀਆ ਵਾਹ ਵਾਹ ਮੋਹ ਕਢਾਈ, ਵਾਹ ਵਾਹ ਕਰੇ ਸੇਈ ਜਨ ਸੋਹਣੇ, ਤਿਨ ਕੋ ਪਰਜਾ ਪੂਜਣ ਆਈ। ਵਾਹ ਵਾਹ ਕਰਮ ਪ੍ਰਾਪਤ ਹੋਵੈ, ਨਾਨਕ ਦਰ ਸੱਚੈ ਸੋਭਾ ਪਾਈ। ਕਹਿੰਦੇ ਜਿਹੜੇ ਜੀਵ ਗੁਰੂ ਦੇ ਸ਼ਬਦ ਦੇ ਰਾਹੀਂ ਪਰਮੇਸ਼ਰ ਦੀ ਵਾਹ ਵਾਹ ਸਿਫਤ ਕਰਦੇ ਨੇ, ਉਹਨਾਂ ਦੀ ਰਸਨਾ ਬੜੀ ਸੋਹਣੀ ਲੱਗਦੀ ਹੈ, ਸ਼ਬਦ ਦੇ ਨਾਲ ਸੋਹਣੀ ਬਣ ਜਾਂਦੀ ਆ। ਕਹਿੰਦੇ ਗੁਰੂ ਦੇ ਸ਼ਬਦ ਦੇ ਰਾਹੀਂ ਹੀ ਪਰਮੇਸ਼ਰ ਨਾਲ ਮਿਲਾਪ ਹੁੰਦਾ, ਪਰ ਉਹ ਵੱਡੇ ਭਾਗਾਂ ਵਾਲੇ ਨੇ ਜਿਨ੍ਹਾਂ ਨੂੰ ਪਰਮੇਸ਼ਰ ਇਹ ਵਾਹ ਵਾਹ ਕਰਨ ਦੀ ਦਾਤ ਦਿੰਦਾ ਆਪ।
ਕਹਿੰਦੇ ਉਹ ਸੇਵਕ ਬੜੇ ਸੋਹਣੇ ਲੱਗਦੇ ਨੇ ਜੋ ਪਰਮੇਸ਼ਰ ਦੀ ਸਿਫਤ ਸਲਾਹ ਕਰਦੇ ਨੇ, ਦੁਨੀਆ ਉਹਨਾਂ ਨੂੰ ਪੂਜਦੀ ਆ ਕਹਿੰਦੇ। ਪਰ ਇਹ ਵਾਹ ਵਾਹ ਦੀ ਦਾਤ ਪਰਮੇਸ਼ਰ ਦੀ ਰਹਿਮਤ ਨਾਲ ਪ੍ਰਾਪਤ ਹੁੰਦੀ ਆ, ਜਿਹਨੂੰ ਹੋ ਜਾਂਦੀ ਆ ਉਹ ਪਰਮੇਸ਼ਰ ਦੇ ਦਰ ਤੇ ਵਡਿਆਈ ਪਾਉਂਦੇ ਨੇ। ਪੌੜੀ। ਬਜਰ ਕਪਾਟ ਕਾਇਆ ਗੜ ਪੀਤਰ, ਕੂੜ ਕੁਸਤ ਅਭਿਮਾਨੀ। ਭਰਮ ਭੂਲੇ ਨਦਰ ਨ ਆਵਨੀ, ਮਨਮੁਖ ਅੰਧ ਅਗਿਆਨੀ। ਉਪਾਏ ਕਿਤੇ ਨਾ ਲੱਭਨੀ, ਕਰ ਪੇਖ ਥੱਕੇ ਪੇਖਵਾਨੀ। ਗੁਰ ਸਬਦੀ ਖੋਲਾਇਨ, ਹਰ ਨਾਮ ਜਪਾਨੀ। ਹਰ ਜੀਉ ਅੰਮ੍ਰਿਤ ਬਿਰਖ ਹੈ, ਜਿਨ ਪੀਆ ਤੇ ਤ੍ਰਿਪਤਾਨੀ। ਕਹਿੰਦੇ ਜਿਹੜਾ ਇਹ ਸਾਡਾ ਸਰੀਰ ਰੂਪੀ ਜਿਹੜਾ ਕਿਲ੍ਹਾ ਹੈ, ਇਹਨੂੰ ਕਹਿੰਦੇ ਝੂਠ ਦੇ, ਅਭਿਮਾਨ ਦੇ ਬੜੇ ਕਰੜੇ ਇਹਨਾਂ ਨੂੰ ਦਰਵਾਜ਼ੇ ਲੱਗੇ ਹੋਏ ਨੇ। ਜਿਹੜੇ ਕਹਿੰਦੇ ਮਨਮੁਖ ਨੇ, ਅਗਿਆਨਤਾ ਦੇ ਵਿੱਚ ਨੇ, ਉਹਨਾਂ ਨੂੰ ਇਹ ਜਿਹੜੇ ਕਰੜੇ ਲੱਗੇ ਹੋਏ ਨੇ ਦਰਵਾਜ਼ੇ ਅਭਿਮਾਨ ਦੇ ਤੇ ਝੂਠ ਦੇ, ਉਹਨਾਂ ਨੂੰ ਨਹੀਂ ਦਿਸਦੇ ਹੈਗੇ। ਉਹ ਕਿੰਨੀ ਵੀ ਕੋਸ਼ਿਸ਼ ਕਰ ਲੈਣ, ਕਿੰਨੇ ਵੀ ਧਾਰਮਿਕ ਪਖੰਡ ਕਰ ਲੈਣ, ਉਹਨਾਂ ਨੂੰ ਇਹ ਅਭਿਮਾਨ ਦਾ, ਝੂਠ ਦਾ ਗਿਆਨ ਹੀ ਨਹੀਂ ਹੁੰਦਾ ਹੈਗਾ। ਫਿਰ ਕਹਿੰਦੇ ਇਹ ਕਿਹਦੇ ਦਰਵਾਜ਼ੇ ਖੁੱਲ੍ਹਦੇ ਨੇ? ਜਿਹੜੇ ਜੀਵ ਗੁਰੂ ਦੇ ਸ਼ਬਦ ਦੇ ਰਾਹੀਂ ਪਰਮੇਸ਼ਰ ਦਾ ਨਾਮ ਜਪਦੇ ਨੇ, ਉਹਨਾਂ ਲਈ ਇਹ ਜਿਹੜੇ ਕਰੜੇ ਅਭਿਮਾਨ ਦੇ, ਝੂਠ ਦੇ ਦਰਵਾਜ਼ੇ ਲੱਗੇ ਨੇ, ਉਹ ਖੁੱਲ੍ਹ ਜਾਂਦੇ ਨੇ। ਕਹਿੰਦੇ ਪਰਮੇਸ਼ਰ ਦਾ ਜਿਹੜਾ ਨਾਮ ਹੈ ਜਿਹੜਾ, ਉਹ ਅੰਮ੍ਰਿਤ ਦਾ ਦਰਖਤ ਹੈ। ਜਿਹੜੇ ਇਸ ਨਾਮ ਨੂੰ ਪੀਂਦੇ ਨੇ, ਨਾਮ ਅੰਮ੍ਰਿਤ ਨੂੰ, ਉਹਨਾਂ ਨੂੰ ਤ੍ਰਿਪਤੀ ਹੋ ਜਾਂਦੀ ਆ, ਉਹਨਾਂ ਨੂੰ ਫਿਰ ਮਾਇਆ ਦੀ ਪਿਆਸ ਨਹੀਂ ਰਹਿੰਦੀ। ਸ਼ਲੋਕ ਮਹੱਲਾ ਤੀਜਾ। ਵਾਹ ਵਾਹ ਕਰਤਿਆਂ ਰੈਣ ਸੁਖ ਵਿਹਾਏ, ਵਾਹ ਵਾਹ ਕਰਤਿਆਂ ਸਦਾ ਆਨੰਦ ਹੋਵੈ ਮੇਰੀ ਮਾਏ। ਵਾਹ ਵਾਹ ਕਰਤਿਆਂ ਹਰ ਸਿਉ ਲਿਵ ਲਾਏ, ਵਾਹ ਵਾਹ ਕਰਮੀ ਬੋਲੇ ਬੋਲਾਏ। ਵਾਹ ਵਾਹ ਕਰਤਿਆਂ ਸੋਭਾ ਪਾਏ, ਨਾਨਕ ਵਾਹ ਵਾਹ ਸਤ ਰਜਾਏ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਜਿਹੜੇ ਜੀਵ ਪਰਮੇਸ਼ਰ ਦੀ ਸਿਫਤ ਸਲਾਹ ਕਰਦੇ ਨੇ, ਉਹਨਾਂ ਦੀ ਜੀਵਨ ਰਾਤਰੀ ਬੜੀ ਸੁੱਖਾਂ 'ਚ ਬੀਤਦੀ ਆ। ਉਹਨਾਂ ਨੂੰ ਕਹਿੰਦੇ ਇਹ ਮੇਰੀ ਮਾਂ ਬੜੇ ਆਨੰਦ ਵਿੱਚ ਰਹਿੰਦੇ ਨੇ। ਵਾਹ ਵਾਹ ਕਰਨ ਦੇ ਨਾਲ ਹੀ ਪਰਮਾਤਮਾ ਵਿੱਚ ਲੀਨਤਾ ਮਿਲਦੀ ਹੈ। ਵਾਹ ਵਾਹ ਕਹਿੰਦੇ ਪਰਮੇਸ਼ਰ ਦੀ ਰਹਿਮਤ ਨਾਲ ਹੀ ਬੋਲਦੇ ਨੇ ਤੇ ਦੂਜਿਆਂ ਨੂੰ ਬੋਲਣ ਲਈ ਪ੍ਰੇਰਦੇ ਨੇ। ਜਿਹੜੇ ਵਾਹ ਵਾਹ ਕਰਦੇ ਨੇ ਪਰਮੇਸ਼ਰ ਦੀ ਸਿਫਤ, ਉਹ ਪਰਮਾਤਮਾ ਦੀ ਦਰਗਾਹ ਵਿੱਚ ਵਡਿਆਈ ਪਾਉਂਦੇ ਨੇ। ਫਿਰ ਨਾਨਕ ਜੀ ਕਹਿੰਦੇ ਨੇ ਜਿਹੜੇ ਵਾਹ ਵਾਹ ਕਰਦੇ ਨੇ ਉਹ ਪਰਮੇਸ਼ਰ ਦੀ ਰਜ਼ਾ ਵਿੱਚ ਹੀ ਕਰ ਸਕਦੇ ਨੇ, ਉਹ ਤੋਂ ਬਾਹਰ ਨਹੀਂ। ਜਿਹਨੂੰ ਰਹਿਮਤ ਹੋ ਗਈ ਉਹਨੂੰ ਹੀ ਦਾਤ ਮਿਲਦੀ ਹੈ।
ਮਹੱਲਾ ਤੀਜਾ। ਵਾਹ ਵਾਹ ਬਾਣੀ ਸੱਚ ਹੈ, ਗੁਰਮੁਖ ਲੱਦੀ ਪਾਲ। ਵਾਹ ਵਾਹ ਸਬਦੇ ਉਚਰੈ, ਵਾਹ ਵਾਹ ਹਿਰਦੈ ਨਾਲ। ਵਾਹ ਵਾਹ ਕਰਤਿਆਂ ਹਰ ਪਾਇਆ, ਸਹਜੇ ਗੁਰਮੁਖ ਪਾਲ। ਸੇ ਵਡਭਾਗੀ ਨਾਨਕਾ, ਹਰ ਹਰ ਹਿਰਦੈ ਸਮਾਲ। ਵਾਹਿਗੁਰੂ ਜੀ। ਕਹਿੰਦੇ ਜਿਹੜੀ ਬਾਣੀ ਆ ਵਾਹ ਵਾਹ ਕਰਨ ਵਾਲੀ, ਇਹ ਸੱਚੀ ਹੈ, ਇਹ ਪਰਮਾਤਮਾ ਦੀ ਧੁਰ ਕੀ ਬਾਣੀ ਹੈ। ਗੁਰੂ ਦੇ ਸਨਮੁਖ ਹੋ ਕੇ ਜੀਵ ਇਸ ਬਾਣੀ ਨੂੰ ਲੱਭ ਲੈਂਦੇ ਨੇ। ਕਹਿੰਦੇ ਉਹ ਪਰਮੇਸ਼ਰ ਦੇ ਸ਼ਬਦ ਰਾਹੀਂ ਪਰਮੇਸ਼ਰ ਦੀ ਸਿਫਤ ਸਲਾਹ ਕਰਦੇ ਨੇ ਤੇ ਹਿਰਦੇ ਵਿੱਚ ਪ੍ਰੇਮ ਨਾਲ ਵਾਹ ਵਾਹ ਕਰਦੇ ਨੇ। ਵਾਹ ਵਾਹ ਕਰਦਿਆਂ ਫਿਰ ਕਹਿੰਦੇ ਗੁਰੂ ਦੇ ਸਨਮੁਖ ਰਹਿ ਕੇ ਅਡੋਲਤਾ ਵਿੱਚ ਰਹਿੰਦੇ ਨੇ, ਪਰਮੇਸ਼ਰ ਨੂੰ ਲੱਭ ਲੈਂਦੇ ਨੇ ਉਹਦੀ ਬਾਣੀ ਦੇ ਰਾਹੀਂ, ਉਹਦੀ ਸਿਫਤ ਸਲਾਹ ਦੇ ਰਾਹੀਂ। ਨਾਨਕ ਜੀ ਕਹਿੰਦੇ ਵੱਡੇ ਭਾਗਾਂ ਵਾਲੇ ਨੇ ਜੋ ਆਪਣੇ ਹਿਰਦੇ ਵਿੱਚ ਪਰਮੇਸ਼ਰ ਦੀ ਸਿਫਤ ਸਲਾਹ ਕਰਦੇ ਨੇ ਤੇ ਹਮੇਸ਼ਾ ਹੀ ਕਰਦੇ ਨੇ। ਪੌੜੀ। ਏ ਮਨਾ ਅਤ ਲੋਭੀਆ, ਨਿਤ ਲੋਭੇ ਰਾਤਾ। ਮਾਇਆ ਮਨਸਾ ਮੋਹਣੀ, ਦਹਿ ਦਿਸ ਫਿਰਾਤਾ। ਅੱਗੇ ਨਾਉ ਜਾਤ ਨਾ ਜਾਇਸੀ, ਮਨਮੁਖ ਦੁਖ ਖਾਤਾ। ਰਸਨਾ ਹਰ ਰਸ ਨਾ ਚਖਿਓ, ਫੀਕਾ ਬੋਲਾਤਾ। ਜਿਨਾ ਗੁਰਮੁਖ ਅੰਮ੍ਰਿਤ ਚਾਖਿਆ, ਸੇ ਜਨ ਤ੍ਰਿਪਤਾਤਾ। ਫਿਰ ਦੂਜੇ ਪਾਸੇ ਦੀ ਗੱਲ ਕਰਦੇ ਨੇ ਪਾਤਸ਼ਾਹ, ਕਹਿੰਦੇ ਜਿਹੜੇ ਜੀਵ ਮਨਮੁਖ ਨੇ ਉਹਨਾਂ ਦਾ ਮਨ ਹਮੇਸ਼ਾ ਮਾਇਆ ਦੇ ਲਾਲਚ ਵਿੱਚ ਹੀ ਰਚਿਆ ਰਹਿੰਦਾ ਹੈ। ਇਹ ਕਹਿੰਦੇ ਮਾਇਆ ਉਹਨਾਂ ਨੂੰ ਬੜੀ ਮੋਹਣੀ ਲੱਗਦੀ ਆ, ਇਸ ਮਾਇਆ ਦੀ ਖਾਤਰ ਦਸਾਂ ਦਿਸ਼ਾ ਵਿੱਚ ਫਿਰਦੇ ਨੇ, ਕਹਿੰਦੇ ਭਟਕਦੇ। ਪਰ ਕਹਿੰਦੇ ਅੱਗੇ ਜਦੋਂ ਇਹ ਜਿਸ ਜੀਵਨ ਨੇ ਖਤਮ ਹੋਣਾ, ਜਦੋਂ ਪਰਮੇਸ਼ਰ ਦੀ ਦਰਗਾਹ 'ਚ ਪਰਲੋਕ 'ਚ ਜਾਣਾ, ਉੱਥੇ ਕਹਿੰਦੇ ਕੋਈ ਉੱਚੀ ਜਾਤ, ਕੋਈ ਵੱਡਾ ਪੈਸਾ, ਇਹ ਕੁਛ ਨਹੀਂ ਪੁੱਛਿਆ ਜਾਂਦਾ। ਉੱਥੇ ਫਿਰ ਮਨਮੁਖ ਨੂੰ ਬੜਾ ਦੁੱਖ ਸਹਿਣਾ ਪੈਂਦਾ, ਕਿਉਂਕਿ ਰਸਨਾ ਨੇ ਕਦੇ ਪਰਮੇਸ਼ਰ ਦਾ ਨਾਮ ਨਹੀਂ ਜਪਿਆ ਹੁੰਦਾ। ਬੜੀ ਫਿੱਕਾ ਬੋਲਣ ਵਾਲੀ ਰਸਨਾ ਹੁੰਦੀ ਆ। ਜਿਨ੍ਹਾਂ ਕਹਿੰਦਾ ਜਿਨ੍ਹਾਂ ਗੁਰਮੁਖ ਅੰਮ੍ਰਿਤ ਚਾਖਿਆ ਸੇ ਜਨ ਤ੍ਰਿਪਤਾਤਾ। ਜਿਨ੍ਹਾਂ ਨੇ ਗੁਰੂ ਦੇ ਸਨਮੁਖ ਰਹਿ ਕੇ ਪਰਮੇਸ਼ਰ ਦੇ ਨਾਮ ਰੂਪੀ ਅੰਮ੍ਰਿਤ ਨੂੰ ਚੱਖ ਲਿਆ, ਉਹ ਸਾਰੀਆਂ ਭੁੱਖਾਂ ਖਤਮ ਹੋ ਜਾਂਦੀਆਂ ਨੇ, ਤ੍ਰਿਪਤੀ ਹੋ ਜਾਂਦੀ ਆ ਉਹਨਾਂ ਦੀ। ਜਦੋਂ ਤ੍ਰਿਪਤੀ ਹੋ ਗਈ ਫਿਰ ਦੂਜਾ ਜਨਮ ਨਹੀਂ ਹੁੰਦਾ। ਸ਼ਲੋਕ ਮਹੱਲਾ ਤੀਜਾ। ਵਾਹ ਵਾਹ ਤਿਸਨੋ ਆਖੀਐ, ਜੇ ਸੱਚਾ ਗਹਿਰ ਗੰਭੀਰ। ਵਾਹ ਵਾਹ ਤਿਸਨੋ ਆਖੀਏ, ਜੇ ਗੁਣ ਦਾਤਾ ਮਤ ਧੀਰ।
ਵਾਹ ਵਾਹ ਤਿਸਨੂੰ ਆਖੀਐ ਜੇ ਸਭ ਮੈਂ ਰਿਹਾ ਸਮਾਏ। ਵਾਹ ਵਾਹ ਤਿਸਨੂੰ ਆਖੀਐ ਜੇ ਦਿੰਦਾ ਰਿਜਕ ਸਬਾਹੇ। ਨਾਨਕ ਵਾਹ ਵਾਹ ਇੱਕੋ ਕਰ ਸਾਲਾਹੀਐ ਜੇ ਸਤਿਗੁਰ ਦੀਆ ਦਿਖਾਏ। ਵਾਹਿਗੁਰੂ ਜੀ। ਕਹਿੰਦੇ ਉਸ ਪਰਮੇਸ਼ਰ ਦੀ ਸਿਫਤ ਸਲਾਹ ਕਰੀਏ ਜੋ ਸੱਚਾ ਹੈ, ਜੋ ਬੜੇ ਗਹਿਰੇ ਹਿਰਦੇ ਵਾਲਾ ਹੈ, ਜਿਹਨੂੰ ਸਮਝਿਆ ਨਹੀਂ ਜਾ ਸਕਦਾ। ਉਹ ਜੋ ਗੁਣਾਂ ਦਾ ਦਾਤਾ ਹੈ, ਜੋ ਧੀਰਜ ਵਾਲੀ ਮੱਤ ਦਿੰਦਾ ਹੈ, ਜੋ ਸਾਰਿਆਂ ਵਿੱਚ ਸਮਾਇਆ ਹੈ, ਉਹਦੀ ਸਿਫਤ ਸਲਾਹ ਕਰੀਏ। ਉਹਦੀ ਸਿਫਤ ਸਲਾਹ ਕਰੀਏ ਜੋ ਸਾਰਿਆਂ ਤੱਕ ਰਿਜ਼ਕ ਪਹੁੰਚਾਉਂਦਾ ਹੈ। ਕਹਿੰਦੇ ਉਸ ਪਰਮੇਸ਼ਰ ਨੂੰ ਜੋ ਇੱਕ ਹੈ, ਉਹਦੀ ਸਿਫਤ ਸਲਾਹ ਕਰੀਏ, ਉਹਦੇ ਗੁਣ ਗਾਈਏ ਜੋ ਪਰਮੇਸ਼ਰ ਸਤਿਗੁਰ ਨੇ ਦਿਖਾ ਦਿੱਤਾ, ਸਾਨੂੰ ਸਮਝ ਪਾ ਦਿੱਤੀ ਪਰਮੇਸ਼ਰ ਬਾਰੇ। ਮਹੱਲਾ ਤੀਜਾ। ਵਾਹ ਵਾਹ ਗੁਰਮੁਖ ਸਦਾ ਕਰੇ, ਮਨਮੁਖ ਮਰੈ ਬਿਖ ਖਾਏ। ਓਨਾ ਵਾਹ ਵਾਹ ਨਾ ਪਾਵਈ, ਦੁਖੈ ਦੁਖ ਵਿਹਾਏ। ਗੁਰਮੁਖ ਅੰਮ੍ਰਿਤ ਪੀਵਣਾ, ਵਾਹ ਵਾਹ ਕਰੇ ਲਿਵ ਲਾਏ। ਨਾਨਕ ਵਾਹ ਵਾਹ ਕਰੈ ਸੇ ਜਨ ਨਿਰਮਲੇ, ਤ੍ਰਿਭਵਨ ਸੋਝੀ ਪਾਏ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਜਿਹੜੇ ਗੁਰੂ ਦੇ ਸਨਮੁਖ ਰਹਿੰਦੇ ਨੇ ਜੀਵ, ਉਹ ਹਮੇਸ਼ਾ ਪਰਮੇਸ਼ਰ ਦੀ ਸਿਫਤ ਸਲਾਹ ਕਰਦੇ ਨੇ, ਨਾਮ ਜਪਦੇ ਨੇ। ਪਰ ਜਿਹੜੇ ਮਨਮੁਖ ਨੇ ਉਹ ਮਾਇਆ ਵਿੱਚ ਵਿਚਰਦੇ ਨੇ ਹਮੇਸ਼ਾ। ਉਹਨਾਂ ਨੂੰ ਪਰਮੇਸ਼ਰ ਦੀ ਸਿਫਤ ਸਲਾਹ ਕਰਨੀ ਚੰਗੀ ਨਹੀਂ ਲੱਗਦੀ, ਉਹਨਾਂ ਦੀ ਜੀਵਨ ਰਾਤਰੀ ਫਿਰ ਦੁੱਖਾਂ ਵਿੱਚ ਰਹਿੰਦੀ ਆ। ਜਿਹੜੇ ਕਹਿੰਦੇ ਗੁਰੂ ਦੇ ਸਨਮੁਖ ਨੇ ਉਹ ਪਰਮੇਸ਼ਰ ਦਾ ਅੰਮ੍ਰਿਤ ਰੂਪੀ ਨਾਮ ਪੀਂਦੇ ਨੇ ਤੇ ਫਿਰ ਉਹ ਪਰਮੇਸ਼ਰ ਦੀ ਸਿਫਤ ਸਲਾਹ ਕਰਦੇ ਆ, ਪਰਮੇਸ਼ਰ ਦੇ ਚਰਨਾਂ ਵਿੱਚ ਪ੍ਰੀਤ ਜੋੜੀ ਰੱਖਦੇ ਨੇ। ਨਾਨਕ ਜੀ ਕਹਿੰਦੇ ਨੇ ਜਿਹੜੇ ਜੀਵ ਪਰਮੇਸ਼ਰ ਦੀ ਸਿਫਤ ਸਲਾਹ ਕਰਦੇ ਨੇ, ਸਿਫਤ ਸਲਾਹ ਦੀ ਬਰਕਤ ਦੇ ਨਾਲ ਉਹਨਾਂ ਦੇ ਜੀਵਨ ਨਿਰਮਲ ਹੋ ਜਾਂਦੇ ਨੇ, ਉਹਨਾਂ ਨੂੰ ਤਿੰਨਾਂ ਭਵਨਾਂ ਵਿੱਚ ਵਸਦੇ ਪਰਮੇਸ਼ਰ ਦੀ ਜਾਣ ਪਹਿਚਾਣ ਹੋ ਜਾਂਦੀ ਆ। ਵਾਹਿਗੁਰੂ ਜੀ, ਵਾਹਿਗੁਰੂ ਜੀ। ਪੌੜੀ। ਹਰ ਕੈ ਭਾਣੈ ਗੁਰ ਮਿਲੈ, ਸੇਵਾ ਭਗਤ ਬਨੀਜੈ। ਹਰ ਕੈ ਭਾਣੈ ਹਰ ਮਨ ਵਸੈ, ਸਹਜੇ ਰਸ ਪੀਜੈ। ਹਰ ਕੈ ਭਾਣੈ ਸੁਖ ਪਾਈਐ, ਹਰ ਲਾਹਾ ਨਿਤ ਲੀਜੈ। ਹਰ ਕੈ ਤਖਤ ਬਹਾਲੀਐ, ਨਿਜ ਘਰ ਸਦਾ ਵਸੀਜੈ। ਹਰ ਕਾ ਭਾਣਾ ਤਿਨੀ ਮੰਨਿਆ, ਜਿਨਾ ਗੁਰੂ ਮਿਲੀਜੈ।
ਹਾਂਜੀ ਸੰਗਤ ਜੀ, ਗੁਰੂ ਅਮਰਦਾਸ ਜੀ ਕਹਿੰਦੇ ਨੇ, ਹਰ ਕੈ ਭਾਣੇ ਗੁਰ ਮਿਲੈ। ਕਹਿੰਦੇ ਜਦੋਂ ਹਰੀ ਨੂੰ ਭਾਉਂਦਾ ਤਾਂ ਕਿਸੇ ਜੀਵ ਨੂੰ ਗੁਰੂ ਦਾ ਮਿਲਾਪ ਹੁੰਦਾ। ਫਿਰ ਗੁਰੂ ਦਾ ਮਿਲਾਪ ਹੋਇਆਂ ਉਸ ਜੀਵ ਲਈ ਭਗਤੀ ਕਰਨ ਦੀ ਵਿਧੀ ਬਣਦੀ ਆ। ਫਿਰ ਪਰਮੇਸ਼ਰ ਦੀ ਰਜ਼ਾ ਦੇ ਵਿੱਚ ਹੀ ਜੀਵ ਦੇ ਮਨ ਵਿੱਚ ਪਰਮੇਸ਼ਰ ਆ ਵਸਦਾ ਹੈ ਤੇ ਉਹ ਜੀਵ ਆਤਮਿਕ ਅਡੋਲਤਾ ਵਿੱਚ ਟਿਕ ਜਾਂਦਾ ਹੈ। ਪਰਮੇਸ਼ਰ ਦੇ ਭਾਣੇ ਵਿੱਚ ਹੀ ਉਸ ਜੀਵ ਨੂੰ ਸੁੱਖ ਮਿਲਦਾ ਹੈ ਤੇ ਉਹ ਪਰਮੇਸ਼ਰ ਦਾ ਨਾਮ ਜਪਦਾ ਹੈ, ਇਹ ਉਹਨੂੰ ਲਾਹਾ ਮਿਲਦਾ ਹੈ। ਕਹਿੰਦੇ ਹਰ ਕੈ ਤਖਤ ਬਹਾਲੀਐ ਨਿਜ ਘਰ ਸਦਾ ਵਸੀਜੈ। ਫਿਰ ਉਹ ਜੀਵ ਨਿਜ ਦੇ ਘਰ ਵਿੱਚ ਵਸ ਜਾਂਦਾ। ਨਿਜ ਦੇ ਘਰ ਉਹਨੂੰ ਅੰਤਰ ਆਤਮੇ ਹਿਰਦੇ ਦੇ ਵਿੱਚ ਪਰਮੇਸ਼ਰ ਦਾ ਟਿਕਾਣਾ ਲੱਭ ਜਾਂਦਾ। ਉਹਦੀ ਸੁਰਤ ਪਰਮੇਸ਼ਰ 'ਚ ਟਿਕੀ ਰਹਿੰਦੀ ਆ। ਕਹਿੰਦੇ ਹਰ ਕਾ ਭਾਣਾ ਤਿਨੀ ਮੰਨਿਆ ਜਿਨ੍ਹਾਂ ਗੁਰੂ ਮਿਲੀਜੈ। ਜਿਨ੍ਹਾਂ ਨੂੰ ਪਰਮੇਸ਼ਰ ਦੀ ਰਹਿਮਤ ਸਦਕਾ ਗੁਰੂ ਦਾ ਮਿਲਾਪ ਹੁੰਦਾ, ਉਹ ਹੀ ਫਿਰ ਪਰਮੇਸ਼ਰ ਦਾ ਭਾਣਾ ਮੰਨਦੇ ਨੇ, ਪਰਮੇਸ਼ਰ ਦੀ ਰਜ਼ਾ ਵਿੱਚ ਚੱਲਦੇ ਨੇ। ਵਾਹਿਗੁਰੂ ਜੀ, ਵਾਹਿਗੁਰੂ ਜੀ। ਸ਼ਲੋਕ ਮਹੱਲਾ ਤੀਜਾ। ਵਾਹ ਵਾਹ ਸੇ ਜਨ ਸਦਾ ਕਰੈ, ਜਿਨ ਕੋ ਆਪੈ ਦੇ ਬੁਝਾਏ। ਵਾਹ ਵਾਹ ਕਰਤਿਆਂ ਮਨ ਨਿਰਮਲ ਹੋਵੈ, ਹਉਮੈ ਵਿੱਚੋਂ ਜਾਏ। ਵਾਹ ਵਾਹ ਗੁਰ ਸਿੱਖ ਜੋ ਨਿਤ ਕਰੇ, ਸੋ ਮਨ ਚਿੰਦਿਆ ਫਲ ਪਾਏ। ਵਾਹ ਵਾਹ ਕਰੇ ਸੇ ਜਨ ਸੋਹਣੇ, ਹਰ ਤਿਨ ਕੈ ਸੰਗ ਮਿਲਾਏ। ਵਾਹ ਵਾਹ ਹਿਰਦੈ ਉਚਰਾ, ਮੁਖੋਂ ਵੀ ਵਾਹ ਵਾਹ ਕਰੇ। ਨਾਨਕ ਵਾਹ ਵਾਹ ਜੋ ਕਰੇ, ਹਉ ਤਨ ਮਨ ਤਿਨ ਕੋ ਦੇਉ। ਵਾਹ ਵਾਹ ਹਿਰਦੈ ਉਚਰਾ, ਮੁਖੋਂ ਵੀ ਵਾਹ ਵਾਹ ਕਰਿਓ। ਨਾਨਕ ਵਾਹ ਵਾਹ ਜੋ ਕਰੈ, ਹਉ ਤਨ ਮਨ ਤਿਨ ਕੋ ਦੇਉ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਵਾਹ ਵਾਹ, ਕਹਿੰਦੇ ਸਿਫਤ ਵੀ ਪਰਮੇਸ਼ਰ ਦੀ ਉਹੀ ਕਰਦੇ ਨੇ ਜਿਨ੍ਹਾਂ ਨੂੰ ਪਰਮੇਸ਼ਰ ਸਿਫਤ ਸਲਾਹ ਦੇ ਵੀ ਇਹਦੇ ਆਹ ਸਿਫਤ ਸਲਾਹ ਕਰਨ ਦੇ ਆਹ ਲਾਭ ਨੇ, ਜਿਨ੍ਹਾਂ ਨੂੰ ਇਹ ਪਰਮੇਸ਼ਰ ਬੁਝਾ ਦਿੰਦਾ ਇਹ ਗੱਲ, ਉਹੀ ਸਿਫਤ ਸਲਾਹ ਕਰਦੇ ਨੇ। ਸਿਫਤ ਸਲਾਹ ਕਰਨ ਵਾਲਿਆਂ ਦੇ ਮਨ ਨਿਰਮਲ ਹੋ ਜਾਂਦੇ ਨੇ, ਉਹਨਾਂ ਦੇ ਅੰਦਰੋਂ ਹਉਮੈ ਖਤਮ ਹੋ ਜਾਂਦੀ ਆ। ਜਿਹੜੇ ਗੁਰੂ ਦੇ ਸਨਮੁਖ ਰਹਿ ਕੇ ਪਰਮੇਸ਼ਰ ਦਾ ਨਾਮ ਸਦਾ ਹੀ ਜਪਦੇ ਨੇ, ਉਹ ਮਨ ਇੱਛਤ ਫਲ ਪਾਉਂਦੇ ਨੇ। ਮਨ ਦੇ ਵਿੱਚ ਇੱਛਾ ਜੇ ਆਉਂਦੀ ਆ, ਪਰਮੇਸ਼ਰ ਉਹ ਇੱਛਾ ਪਹਿਲਾਂ ਪੂਰੀ ਕਰ ਦਿੰਦੇ ਨੇ।
ਵਾਹ ਵਾਹ ਕਰੇ ਸੇ ਜਨ ਸੋਹਣੇ, ਹਰ ਤਿਨ ਕੈ ਸੰਗ ਮਿਲਾਏ। ਕਹਿੰਦੇ ਜਿਹੜੇ ਵਾਹ ਵਾਹ ਕਰਦੇ ਨੇ, ਪਰਮੇਸ਼ਰ ਦੀ ਸਿਫਤ ਸਲਾਹ ਕਰਦੇ ਨੇ, ਉਹ ਜਨ ਪਰਮੇਸ਼ਰ ਨੂੰ ਬੜੇ ਹੀ ਸੋਹਣੇ ਲੱਗਦੇ ਨੇ। ਕਹਿੰਦੇ ਹੇ ਪਰਮੇਸ਼ਰ ਜੀ, ਸਾਨੂੰ ਵੀ ਉਹਨਾਂ ਦੇ ਨਾਲ ਮਿਲਾਪ ਕਰਾ ਦਿਓ ਜੋ ਤੁਹਾਡੀ ਸਿਫਤ ਸਲਾਹ ਕਰਦੇ ਨੇ। ਕਹਿੰਦੇ ਉਹ ਹਿਰਦੇ ਵਿੱਚ ਵੀ ਤੁਹਾਡੀ ਸਿਫਤ ਸਲਾਹ ਕਰਦੇ ਨੇ, ਮੁਖ ਦੇ ਵਿੱਚੋਂ ਵੀ ਤੁਹਾਡੀ ਵਾਹ ਵਾਹ ਹੀ ਨਿਕਲਦੀ ਆ ਉਹਨਾਂ ਦੇ ਅੰਦਰੋਂ। ਨਾਨਕ ਵਾਹ ਵਾਹ ਜੋ ਕਰੇ, ਹਉ ਤਨ ਮਨ ਤਿਨ ਕੋ ਦਿਓ। ਨਾਨਕ ਜੀ ਕਹਿੰਦੇ ਨੇ ਜਿਹੜੇ ਜੀਵ ਪਰਮੇਸ਼ਰ ਦੀ ਸਿਫਤ ਸਲਾਹ ਕਰਦੇ ਨੇ, ਉਹ ਮੇਰੇ ਪੂਜਣ ਯੋਗ ਨੇ। ਮੈਂ ਆਪਣਾ ਮਨ ਵੀ ਤੇ ਤਨ ਵੀ ਉਹਨਾਂ ਨੂੰ ਅਰਪਣ ਕਰਦਾ, ਉਹਨਾਂ ਲਈ ਜਿੰਦ ਵੀ ਹਾਜ਼ਰ ਆ। ਕਹਿੰਦੇ ਜੋ ਪਰਮੇਸ਼ਰ ਦੀ ਸਿਫਤ ਸਲਾਹ ਕਰਦੇ ਨੇ, ਜੋ ਸਿਫਤ ਸਲਾਹ ਕਰਦੇ ਨੇ, ਉਹ ਉਹਨੂੰ ਪਾ ਲੈਂਦੇ ਨੇ ਉਹਦੀ ਰਹਿਮਤ ਦੇ ਸਦਕਾ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਗਲਤੀਆਂ ਬਖਸ਼ਣੀਆਂ ਸੰਗਤ ਜੀ। ਸਤਿਗੁਰ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਪਰਮੇਸ਼ਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ।